ਅਸੀਂ ਜਿਹੜੇ ਲੋਕ ਬਹੁਤ ਜ਼ਿਆਦਾ, ਮੈਂ ਅੱਜ ਇਹ ਸੋਚ ਰਿਹਾ ਸੀ ਕਿ ਬਾਜਵਾ ਸਾਬ੍ਹ ਕੋਈ ਐਸੀ ਟਿੱਪਣੀ ਨਾ ਕਰਦੇ, ਰਾਜਨੀਤੀ ਕਰਨ ਲਈ ਬੜੀਆਂ ਜਗ੍ਹਾ ਹੁੰਦੀਆਂ, ਲੇਕਿਨ ਪਤਾ ਨਹੀਂ ਆਦਤ ਤੋਂ ਮਜਬੂਰ ਹੈ, ਇਸ ਕਰਕੇ ਉਹ ਕਰ ਗਏ ਨੇ। ਮੈਂ ਇਹ ਕਹਿਣਾ ਚਾਹਨਾ ਕਿ ਪਿਤਾ ਵਾਰਿਆ ਤੇ ਲਾਲ ਚਾਰੇ ਬਾਰੇ ਨਹੀਂ ਅਸੀਂ ਬੋਲਦੇ ਇਕੱਲਾ। ਸਾਡੀ ਪਰਵਰਿਸ਼ ਉਹਨਾਂ 'ਚ ਹੋਈ ਹੈ ਜਿਹੜੇ ਇਹ ਸੋਚਦੇ ਨੇ। ਗੁਰੂ ਸਾਹਿਬ ਦਾ ਵਿਆਪੀ ਦ੍ਰਿਸ਼ਟੀਕੋਣ ਦੇਖੋ, ਜਨਮ ਗੁਰਾਂ ਦਾ ਪਟਨ ਸਾਹਿਬ ਦਾ, ਅਨੰਦਪੁਰ ਡੇਰੇ ਲਾਏ। ਨੌਵੇਂ ਪਾਤਸ਼ਾਹ ਜੀ ਦੇ ਸਪੁੱਤਰ ਗੁਰੂ ਤੇਗ ਬਹਾਦਰ ਜੀ ਪਟਨਾ ਸਾਹਿਬ 'ਚ ਪੈਦਾ ਹੁੰਦੇ ਨੇ। ਸ਼੍ਰੀ ਅਨੰਦਪੁਰ ਸਾਹਿਬ ਉਹਨਾਂ ਦੀ ਕਰਮ ਸਥਲੀ ਬਣਦੀ ਹੈ ਔਰ ਉਹਨਾਂ ਦੇ ਸਰੀਰ ਦਾ ਤਿਆਗ ਨੰਦੇੜ ਸਾਹਿਬ। ਕਿੱਥੇ ਹੈ ਨੰਦੇੜ ਸਾਹਿਬ? ਮੱਧ ਪ੍ਰਦੇਸ਼ 'ਚ। ਉਹਨਾਂ ਨੇ ਤੇ ਮਹਾਰਾਸ਼ਟਰ 'ਚ ਉਹਨਾਂ ਨੇ ਦੇਸ਼ ਨੂੰ ਜੋੜਿਆ। ਉਹਨਾਂ ਨੇ ਦੇਸ਼ ਨੂੰ ਜੋੜਿਆ। ਕਿੱਥੇ ਬਿਹਾਰ, ਕਿੱਥੇ Punjab, ਕਿੱਥੇ ਮਹਾਰਾਸ਼ਟਰ। ਅੱਜ ਵੀ ਧਾਰਮਿਕ ਰੂਪ ਦੇ ਅੰਦਰ ਆਦਮੀ ਦੀ ਸੁਤੰਤਰਤਾ ਹੈ। ਕਿਆ ਕੋਈ ਪ੍ਰਲੋਭਨ ਤੇ ਨਹੀਂ ਦੇ ਰਿਹਾ? ਕਿਆ ਕੋਈ ਜ਼ਬਰ ਤੇ ਨਹੀਂ ਕਰ ਰਿਹਾ? ਔਰ ਇੱਕ ਗੱਲ ਸਮਝ ਲੈਣਾ, ਅੱਜ ਪੂਰਾ ਤੁਸੀਂ ਬਿਲਕੁਲ ਠੀਕ ਕਿਹਾ, ਜਿਹੜੀਆਂ ਕੌਮਾਂ ਆਪਣੀ ਸੰਸਕ੍ਰਿਤੀ ਨੂੰ, ਆਪਣੇ ਵਿਰਸੇ ਨੂੰ ਸੰਜੋ ਕੇ ਨਹੀਂ ਰੱਖਦੀਆਂ, ਉਹ ਇਤਿਹਾਸ ਬਣ ਜਾਂਦੀਆਂ। ਅਸੀਂ ਜਿਹੜੇ ਲੋਕ ਬਹੁਤ ਜ਼ਿਆਦਾ, ਮੈਂ ਅੱਜ ਇਹ ਸੋਚ ਰਿਹਾ ਸੀ ਕਿ ਬਾਜਵਾ ਸਾਬ੍ਹ ਕੋਈ ਐਸੀ ਟਿੱਪਣੀ ਨਾ ਕਰਦੇ, ਰਾਜਨੀਤੀ ਕਰਨ ਲਈ ਬੜੀਆਂ ਜਗ੍ਹਾ ਹੁੰਦੀਆਂ, ਲੇਕਿਨ ਪਤਾ ਨਹੀਂ ਆਦਤ ਤੋਂ ਮਜਬੂਰ ਹੈ, ਇਸ ਕਰਕੇ ਉਹ ਕਰ ਗਏ ਨੇ। ਮੈਂ ਇਹ ਕਹਿਣਾ ਚਾਹਨਾ ਕਿ ਪਿਤਾ ਵਾਰਿਆ ਤੇ ਲਾਲ ਚਾਰੇ ਬਾਰੇ ਨਹੀਂ ਅਸੀਂ ਬੋਲਦੇ ਇਕੱਲਾ। ਸਾਡੀ ਪਰਵਰਿਸ਼ ਉਹਨਾਂ 'ਚ ਹੋਈ ਹੈ ਜਿਹੜੇ ਇਹ ਸੋਚਦੇ ਨੇ। ਗੁਰੂ ਸਾਹਿਬ ਦਾ ਵਿਆਪੀ ਦ੍ਰਿਸ਼ਟੀਕੋਣ ਦੇਖੋ, ਜਨਮ ਗੁਰਾਂ ਦਾ ਪਟਨ ਸਾਹਿਬ ਦਾ, ਅਨੰਦਪੁਰ ਡੇਰੇ ਲਾਏ। ਨੌਵੇਂ ਪਾਤਸ਼ਾਹ ਜੀ ਦੇ ਸਪੁੱਤਰ ਗੁਰੂ ਤੇਗ ਬਹਾਦਰ ਜੀ ਪਟਨਾ ਸਾਹਿਬ 'ਚ ਪੈਦਾ ਹੁੰਦੇ ਨੇ। ਸ਼੍ਰੀ ਅਨੰਦਪੁਰ ਸਾਹਿਬ ਉਹਨਾਂ ਦੀ ਕਰਮ ਸਥਲੀ ਬਣਦੀ ਹੈ ਔਰ ਉਹਨਾਂ ਦੇ ਸਰੀਰ ਦਾ ਤਿਆਗ ਨੰਦੇੜ ਸਾਹਿਬ। ਕਿੱਥੇ ਹੈ ਨੰਦੇੜ ਸਾਹਿਬ? ਮੱਧ ਪ੍ਰਦੇਸ਼ 'ਚ। ਉਹਨਾਂ ਨੇ ਤੇ ਮਹਾਰਾਸ਼ਟਰ 'ਚ ਉਹਨਾਂ ਨੇ ਦੇਸ਼ ਨੂੰ ਜੋੜਿਆ। ਉਹਨਾਂ ਨੇ ਦੇਸ਼ ਨੂੰ ਜੋੜਿਆ। ਕਿੱਥੇ ਬਿਹਾਰ, ਕਿੱਥੇ Punjab, ਕਿੱਥੇ ਮਹਾਰਾਸ਼ਟਰ। ਅੱਜ ਵੀ ਧਾਰਮਿਕ ਰੂਪ ਦੇ ਅੰਦਰ ਆਦਮੀ ਦੀ ਸੁਤੰਤਰਤਾ ਹੈ। ਕਿਆ ਕੋਈ ਪ੍ਰਲੋਭਨ ਤੇ ਨਹੀਂ ਦੇ ਰਿਹਾ? ਕਿਆ ਕੋਈ ਜ਼ਬਰ ਤੇ ਨਹੀਂ ਕਰ ਰਿਹਾ? ਔਰ ਇੱਕ ਗੱਲ ਸਮਝ ਲੈਣਾ, ਅੱਜ ਪੂਰਾ ਤੁਸੀਂ ਬਿਲਕੁਲ ਠੀਕ ਕਿਹਾ, ਜਿਹੜੀਆਂ ਕੌਮਾਂ ਆਪਣੀ ਸੰਸਕ੍ਰਿਤੀ ਨੂੰ, ਆਪਣੇ ਵਿਰਸੇ ਨੂੰ ਸੰਜੋ ਕੇ ਨਹੀਂ ਰੱਖਦੀਆਂ, ਉਹ ਇਤਿਹਾਸ ਬਣ ਜਾਂਦੀਆਂ।